ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਲਾਈਵ ਤੇ। ਕਲਕੱਤਾ ਤੇ ਅੱਜ ਹੋ ਗਿਆ ਬੇੜਾ ਗਰਕ, ਜਿੱਤਿਆ ਜਿੱਤਿਆ ਮੈਚ ਜਿਹੜੇ ਬੰਦੇ ਹਾਰ ਗਏ ਅੱਜ। ਬਹੁਤ ਮਾੜੀ ਹੋਈ ਅੱਜ ਕਲਕੱਤਾ ਨਾਲ। ਹਾਂਜੀ ਭਾਈ, ਕਿੱਦਾਂ ਜੀ?
ਵਧੀਆ ਵਧੀਆ ਸਰ।
ਕੀ ਭਾਈ, ਕੀ ਐਡੇ ਬੰਦੇ ਰੱਖੇ ਇਹਨਾਂ ਨੇ ਤੇ ਕੀ ਇਹਨਾਂ ਨੂੰ ਕੀ ਕਹੇ ਬੰਦਾ ਹੁਣ ਦੱਸੋ।
ਇਹਨਾਂ ਨੂੰ ਆਪਾਂ ਕੀ ਕਹਿਣਾ, ਮੇਨ ਆਪਣਾ ਗਿੱਲ ਦਾ, ਗਿੱਲ ਨੇ ਬਹੁਤ ਵਧੀਆ ਕਪਤਾਨੀ ਕੀਤੀ, ਰਨ ਬਣਾਏ ਅੱਜ। ਤੇ
ਗਿੱਲ ਤੇ ਚਲੋ ਗਿੱਲ ਦਾ ਬੰਦਾ ਕਹਿਣਾ ਬਹੁਤ ਵਧੀਆ ਗਿੱਲ ਮਤਲਬ ਬੈਟਿੰਗ ਕਰਨ ਕਪਤਾਨ।
ਕਲਕੱਤਾ ਨਾ, ਕਲਕੱਤਾ ਅੱਜ ਪਤਾ ਨਹੀਂ ਕੀ ਕਰਦਾ ਰਿਹਾ। ਦੋ ਸੌ ਰਨ ਕਲਕੱਤਾ 'ਚ ਕੁਛ ਵੀ ਨਹੀਂ ਹੈ, ਪਹਿਲੀ ਗੱਲ।
ਭਾਈ ਬਹੁਤ ਵਧੀਆ ਇਹਨਾਂ ਨੇ ਦੋਨਾਂ ਨੇ, ਚਲੋ ਗੁਰਬਾਜ ਦਾ ਪਹਿਲਾ ਮੈਚ ਸੀ, ਉਹਨੂੰ ਅਸੀਂ ਕੁਛ ਨਹੀਂ ਕਹਿ ਸਕਦੇ। ਨਾਰਾਇਣ ਦੀ ਤੁਹਾਨੂੰ ਪਤਾ ਹੈ ਨਾਰਾਇਣ ਦੀ ਬੈ- ਹਾਂ ਹਾਂ ਨਾਰਾਇਣ ਦੀ ਬੈਟਿੰਗ ਉਹੀ ਆ।
ਹੂੰ ਨਹੀਂ, ਬਸ ਸੈੱਟ ਹੋ ਗਏ ਸੀ, ਛੇ ਓਵਰਾਂ 'ਚ ਪੰਜਾਹ ਰਨ ਆ ਗਏ ਸੀ। ਬਾਅਦ ਜਿਹੜੇ ਉਹ ਭਾਈ ਸਾਹਿਬ ਆਏ ਨਾ, most expensive K K R buy, ਉਹਨਾਂ ਨੇ ਬੇੜਾ ਗਰਕ ਕਰਾਇਆ।
ਬੇੜਾ ਗਰਕ ਭੱਠਾ ਬਾਲ ਕਰਾਤਾ।
ਉਹਨਾਂ ਕੋਲ ਸਪਿਨਰ ਹੀ ਨਹੀਂ ਖੇਡੇ ਗਏ ਸਰ ਕੋ, ਸਰ ਕੋ ਸਪਿਨਰ ਨਹੀਂ ਖੇਡੇ ਗਏ।
ਹੋਰ। ਇਹਨਾਂ ਦੇ ਬਹੁਤੇ ਮਾੜੇ ਹਾਲ ਆ ਭਾਜੀ।
ਕੀ ਕਰ ਸਕਦੇ। ਉਹੋ ਹੀ ਨਾ।
ਮੈਂ ਮੈਚ ਜਿੱਤਣਾ ਬਣਦਾ ਸੀ, ਕੁਝ ਜ਼ਿਆਦਾ ਸਕੋਰ ਤੇ ਹੈਗੀ ਨਹੀਂ ਹੁਣ ਤੇ ਉਹ ਕਿੱਥੇ ਬਣਦੀ ਸਕੋਰ। ਮੈਨੂੰ ਇੱਕ ਟਾਈਮ ਤੇ ਲੱਗਣ ਡਿਆ ਸੀ ਉਹ ਖੇਲਣ ਦੇ ਸੀ, ਮੈਂ ਕਿਹਾ ਸਕੋਰ ਦੋ ਸੌ ਤੋਂ ਪਾਰ ਜਾਊਗਾ ਅੱਜ।
ਹੂੰ।
ਹੂੰ। ਪਰ ਹੈ ਹੀ ਨਹੀਂ ਹੈ, ਪਤਾ ਨਹੀਂ ਕੀ ਸੋਚਦੇ, ਮੈਨੂੰ ਤੇ ਪਤਾ ਨਹੀਂ ਸਮਝ ਨਹੀਂ ਲੱਗਦੀ। ਸਾਰੇ ਕੰਟਰੈਕਟ ਚ ਆ ਗਿਆ ਤਾਂ ਕਰਕੇ।
ਉਹ ਨਹੀਂ, ਉਹੋ ਹੀ ਨਾ। ਰਿਹਾਨੇ ਇੱਕ ਬੰਨੇ ਚਲੋ ਉਹ ਵੀ ਥੋੜਾ ਸਲੋ ਹੋਇਆ ਸੀ। ਪਰ ਮੁੱਦਾ ਇਹੋ ਹੀ ਹੈ ਨਾ ਵੈਂਕਟੇਸ਼ ਅਈਅਰ ਦਾ ਜਿਹੜਾ, ਇਹਨੇ ਅਠਾਰਾਂ ਬੋਲਾਂ 'ਚ ਚੌਦਾਂ ਰਨ ਬਣਾਏ ਬੰਦੇ ਨੇ।
ਭਾਈ ਉਹ ਸੁਲਤਾਨ ਇਹ ਤੇ ਭਾਈ ਬੇੜਾ ਗਰਕ ਹੋਇਆ ਪਿਆ ਇਹਦਾ, ਰਿੰਕੂ ਸਿੰਘ ਦਾ। ਰਸਲ ਵੀ ਚਲੋ ਖੇਲਣ ਡਿਆ ਸੀ, ਰਸਲ ਹਿੱਟਿੰਗ ਕਰਦਾ ਆ ਗਿਆ ਥੱਲੇ ਰਸਲ, ਇਹਨਾਂ ਨੇ ਬੈਟਿੰਗ ਲਾਈਨ।
ਬਹੁਤ ਬੋਝ ਪੈ ਗਿਆ ਰਸਲ ਤੇ, ਬਹੁਤ ਜ਼ਿਆਦਾ ਬੋਝ ਪੈ ਗਿਆ ਹੈ।
ਹੁਣ ਤੁਸੀਂ ਦੇਖੋ ਨਾ ਉਹਨੂੰ ਰਘੂਵੰਸ਼ੀ ਨੂੰ ਕਿੰਨਵੇਂ ਨੰਬਰ ਤੇ ਭੇਜਿਆ ਇਹਨਾਂ ਨੇ ਅੱਜ। ਚੌਥੇ ਨੰਬਰ ਤੇ ਕਿੰਨੀ ਘੈਂਟ ਬੈਟਿੰਗ ਕਰਦਾ ਉਹ।
ਰਘੂਵੰਸ਼ੀ।
ਆਹੋ।
ਅੱਜ ਪਾਇਆ ਨਹੀਂ ਇਹਨਾਂ ਨੇ ਨਾ।
ਇੰਪੈਕਟ ਪਲੇਅਰ ਹੀ ਅੱਜ ਉਹ ਬੰਦਾ ਚੌਥੇ ਨੰਬਰ ਤੇ ਆ ਕੇ, ਉਦੋਂ ਅਸੀਂ ਦੇਖਿਆ ਸੀ ਕਿੱਦਾਂ ਖੇਡਣ ਡਿਆ ਸੀ ਉਹ। ਲੈ ਕੇ ਦੇ ਸੀ ਮੈਚ ਉਦਣ ਵੀ।
ਅੱਜ ਇੰਪੈਕਟ ਪਲੇਅਰ ਕਿਹੜਾ ਇਹਨਾਂ ਪਾਇਆ?
ਰਘੂਵੰਸ਼ੀ ਪਾਇਆ।
ਨਹੀਂ।
ਨਹੀਂ ਭਾਈ, ਇਹਦੇ ਸਤਾਈ ਰਨ ਮਾਰੇ ਤੇਰਾਂ ਬਾਲਾਂ 'ਚ ਅਗਲੇ ਨੇ, ਉਹ ਆਇਆ ਬੜੀ ਲੇਟ। ਉਹ ਵੈਂਕਟੇਸ਼ਰ ਆਏ ਦੀ ਜਗ੍ਹਾ ਉਹ ਬੰਦਾ।
ਆਹੋ, ਬਾਅਦ ਚ ਆਇਆ ਨਾ, ਬਾਅਦ ਚ।
ਮੈਂ ਭਾਜੀ ਉਹੀ ਤਾਂ ਤੁਹਾਨੂੰ ਕਹਿਣ ਡਿਆ ਕਿ ਉਹ ਚੌਥੇ ਨੰਬਰ ਦਾ ਪਲੇਅਰ ਤੁਸੀਂ ਉਤਾਰਨ ਦਿਓ ਜਾ ਕੇ ਸੱਤਵਾਂ ਛੇਵੇਂ ਸੱਤਵੇਂ ਨੰਬਰ ਤੇ।
ਹੂੰ।
ਮੈਚ ਤੇ ਆਪ ਹਾਰੇ ਆ।
ਉਹ ਸਮਝ ਨਹੀਂ ਆਉਂਦੀ। ਉਹ ਇਹਨਾਂ ਨੇ ਕੱਪ ਜਿੱਤਿਆ ਪਿਛਲੇ ਸਾਲ ਮੇਰੇ ਹਿਸਾਬ ਨਾਲ। ਕੇ ਕੇ ਆਰ ਨੇ ਨਾ ਬਹੁਤ ਖਰਾਬ Cricket ਖੇਡੀ ਅੱਜ ਯਾਰ, ਬੋਰ ਨਾਲੇ ਦੋ ਘੰਟੇ ਖਰਾਬ ਕੀਤੇ ਸਾਡੇ ਵੀ।
ਸਾਰਾ ਚੱਕਰ ਤਾਂ ਕਿੱਦਾਂ ਪੈਣ ਡਿਆ।
ਤੁਸੀਂ ਸ਼ੁਭਮ ਗਿੱਲ ਤੇ ਗੱਲ ਕਰੋ ਯਾਰ, ਦਫਾ ਕਰੋ ਉਹਨੂੰ।
ਗਿੱਲ ਤੇ ਭਾਈ ਬਹੁਤ ਵਧੀਆ ਖੇਲਿਆ ਸਰਦਰਸ਼ਨ ਤੇ ਚਲੋ ਗਿੱਲ ਨੇ ਥੋੜ੍ਹੀਆਂ ਜਿਹੀਆਂ ਬਾਲਾਂ ਜ਼ਿਆਦਾ ਲੈ ਲਈਆਂ, ਨਹੀਂ ਤੇ ਸਕੋਰ ਜ਼ਿਆਦਾ ਹੋਣਾ ਸੀ।
ਹਾਂ ਨਹੀਂ, ਪਰ ਉਹ ਇਹਨਾਂ ਨੂੰ ਕਾਫੀ ਐਂਡ ਤੇ ਪਤਾ ਲੱਗ ਗਿਆ।
ਮਤਲਬ ਕਿ ਸਹੀ ਖੇਲ ਗਿਆ ਖੇਡੀਆਂ ਅੱਜ ਸਾਈ ਸੁਦਰਸ਼ਨ ਨੇ ਛੱਤੀਆਂ ਹੀ।
ਹੂੰ।
ਉਹ ਥੋੜਾ ਸਲੋ ਚੱਲਿਆ, ਬਟਲਰ ਨੇ ਵੀ ਆ ਕੇ ਥੱਲੇ ਕੁੱਟੇ। ਇਹਦੇ ਤੇ ਪਲੇਅਰ ਹੀ ਚਾਰ ਖੇਡੇ।
ਹੂੰ, ਇਹ ਅੱਜ ਗਿੱਲ ਨੇ ਅੱਜ ਕਪਤਾਨੀ ਪਾਰੀ ਖੇਡੀ ਯਾਰ।
ਹੂੰ, ਸੌ ਹੰਡਰਡ ਮਿਸ ਕਰ ਗਿਆ ਆਪਣੀ। ਮੈਂ ਤਾਂ ਢਾਈ ਸੌ ਮਾਰੇ।
ਚਲੋ ਕੋਈ ਨਾ। ਵਧੀਆ ਕਪਤਾਨੀ, ਵਧੀਆ ਇੰਪਰੂਵ ਹੋਈ ਆ ਮੁੰਡੇ ਦੀ। ਸੋ
ਹੂੰ।
ਸਹੀ ਰਹਿ ਗਿਆ ਕੰਮ ਇਹਨਾਂ ਦਾ।
ਬਹੁਤ ਵਧੀਆ ਰਹਿ ਗਿਆ।
ਸਪਿਨਰਾਂ ਦਾ ਜਾਲ ਵਿਛਾਤਾ ਨਾ ਨੇ, ਰਸ਼ੀਦ, ਸੁੰਦਰ, ਸਾਈ ਕਿਸ਼ੋਰ ਆ ਜਾਓ ਵੀ ਬਾਰਾਂ ਓਵਰ ਤੇ ਇਹੋ ਕੱਢ ਗਏ।
ਕੀ ਹੁਣ ਇਹਦੇ ਕਿੰਨੇ ਸਪਿਨਰ ਸੀ ਨਾਰਾਇਣ, ਠੀਕ ਹੈ, ਫਿਰ ਉਹ ਮੋਇਨ ਅਲੀ ਤੇ ਚੱਕਰਵਰਤੀ, ਇਹਨਾਂ ਨੇ ਵਿਕਟਾਂ ਨਹੀਂ ਕੱਢੀਆਂ ਅੱਜ।
ਹੂੰ। ਉਹ ਉਹੀ ਨਾ।
ਹੂੰ।
ਵੀ ਕੰਮ ਖਰਾਬ ਹੀ ਰਿਹਾ ਇਹਨਾਂ ਦਾ।
ਇਹਨਾਂ ਦਾ ਭੱਠਾ ਬੈਠਿਆ ਹੀ ਰਿਹਾ ਅੱਜ। ਸਕੋਰ ਤੇ ਚਲੋ ਨਹੀਂ।
ਥੋੜਾ ਬਣਾਉਂਦੇ ਇੰਟਰਸਟਿੰਗ ਮੈਚ ਯਾਰ, ਫਿਰ ਕੀ ਹੈ।
ਹੂੰ, ਪਰ ਫਿਰ ਵੀ ਬਣਦਾ ਨਹੀਂ ਸੀ ਜਿੱਦਾਂ ਹਾਰੇ ਆ ਏਦਾਂ ਮਤਲਬ ਇੱਕ ਚਲੋ ਗਿੱਲ ਆਪਣਾ ਬੰਦਾ ਵਾ, ਗਿੱਲ ਦੀ ਚਲੋ ਅਸੀਂ ਸਪੋਰਟ ਕਰ ਰਹੇ ਹਾਂ, ਉਹ ਵਧੀਆ ਵਾ। ਬਟ ਇੱਕ ਕ੍ਰਿਕਟ ਦੇ ਲਿਹਾਜ਼ ਤੋਂ ਦੇਖਿਆ ਜਾਏ ਤੇ ਮੈਚ ਹਾਰਿਆ ਵਾ ਅੱਜ।
ਹੂੰ।
ਮੈਨੂੰ ਤਾਂ ਮੈਨੇਜਮੈਂਟ ਦਾ ਕਸੂਰ ਹੁਣ ਜਿੱਦਾਂ ਸਾਰੀਆਂ ਇਹਦੇ ਨਾਲ ਹੋਣ ਡਿਆ।
ਕੋਲਕਾਤਾ ਨੇ ਵੀ ਨਾ ਬਹੁਤ ਹੀ ਜ਼ਿਆਦਾ ਇਨਵੈਸਟਮੈਂਟ ਕਰਤੀ ਵੀ ਵੈਂਕਟੇਸ਼ ਅਈਅਰ 'ਚ। ਏਡੀ ਏਡੀ ਉਹ ਪਹੁੰਚਦਾ ਪਲੇਅਰ ਨਹੀਂ ਹੈਗਾ ਸੀ, ਠੀਕ ਹੈ।
ਰਿਟੇਨ
ਜੇ ਤੁਸੀਂ ਕਿਸੇ ਪਲੇਅਰ ਨੂੰ ਚੌਵੀ ਪੱਚੀ ਕਰੋੜ ਰੁਪਇਆ ਦੇਣ ਦੇ ਜੋ, ਤਾਂ ਕੁਛ ਦਮ ਵੀ ਹੋਣਾ ਚਾਹੀਦਾ ਵਾ, ਠੀਕ ਹੈ।
ਪੈਸਾ ਚਲੋ ਕਹਿੰਦੇ ਨੀ ਕਿ ਬੰਦਾ ਚਲੋ ਜਿੱਥੋਂ ਉੱਠਦਾ ਵਾ ਵਧੀਆ ਤਰੀਕੇ ਨਾਲ, ਹੁਣ ਚਲੋ ਹੋ ਗਿਆ ਸਾਰਾ ਹਿਸਾਬ ਸੈੱਟ ਹੋ ਗਿਆ ਰਿੰਕੂ ਸਿੰਘ, ਹੁਣ ਉਹਦੀ ਫੋਰਮ ਹੀ ਨਹੀਂ ਹੈਗੀ।
ਹਾਂ, ਰਿੰਕੂ ਦਾ ਵੀ ਟੱਚ ਨਹੀਂ ਦਿਖਣ ਦਿਆ, ਬਹੁਤ ਚਿਰ ਹੀ ਹੋ ਗਿਆ। ਮੈਨੂੰ ਨੀ ਚੇਤਾ ਆਉਂਦਾ ਰਿੰਕੂ ਨੇ ਕਦੋਂ ਮੈਚ ਜਿਤਾਇਆ ਹੈਗਾ ਕਲਕੱਤਾ ਨੂੰ।
ਹੋਰ ਅੱਜ ਉਹੀ ਉਹੀ ਮੈਚ ਜਿਤਾਇਆ ਦਾ ਉਹੀ ਮੈਚ ਜਿਤਾਇਆ ਦਾ ਜਦੋਂ ਪੰਜ ਛੱਕੇ ਮਾਰੇ, ਉਸ ਤੋਂ ਬਾਅਦ ਕੁਛ ਵੀ ਨਹੀਂ, ਉੱਤੋਂ ਹੀ ਨਾ ਬਣਿਆ ਦਾ।
ਕੁਛ ਵੀ ਨਹੀਂ ਆਇਆ ਮੁੜ ਕੇ।
ਅੱਜ ਤੱਕ ਸਾਲ ਹੋ ਗਿਆ।
ਹੂੰ।
ਹੂੰ।
ਸੋ ਕੁੱਲ ਮਿਲਾ ਕੇ ਉਹੀ ਕਲਕੱਤਾ ਦੇ ਅੱਜ ਜੀਟੀ ਨੇ ਆਪਣਾ ਇੱਕ ਪੈਰ ਰੱਖਤਾ ਪਲੇ ਆਫ ਚ, ਬਾਰਾਂ ਪੁਆਇੰਟ ਹੋ ਗਏ ਆ ਜੀਟੀ ਦੇ।
ਗਿੱਲ
ਠੀਕ ਆ ਜੀ।
ਹੂੰ ਜੀ, ਟੀਮ ਤੇ ਕਨਫਰਮ ਹੋ ਗਈ ਅੱਜ।
ਹਾਂ, ਹੂੰ। ਠੀਕ ਹੈ।
ਹੂੰ।
ਬਾਰਾਂ ਪੁਆਇੰਟ ਹੋ ਗਏ, ਰਨ ਰੇਟ ਵੀ ਓਕੇ ਇਹਨਾਂ ਦੀ, ਅੱਠ ਮੈਚ ਖੇਡੇ ਸਿਰਫ।
ਕਹਿੰਦਾ ਸਾਰਾ ਕੁਝ ਡਨ ਆ।
ਛੇ ਮੈਚ ਜਿੱਤ ਗਏ ਆ, ਦੋ ਹੋਰ ਚਾਹੀਦੇ ਇਹਨਾਂ ਨੂੰ ਛੇਆਂ ਚ ਜੀਟੀ ਨੂੰ।
ਇੱਕ ਕੱਲ ਕੱਲ ਨੂੰ ਰੱਖ ਲੈਣਾ ਇੱਕ ਨੇ ਪੈਰ ਹੋਰ।
ਕੱਲ ਕਿਹਦਾ ਵਾ?
ਕੱਲ ਦਿੱਲੀ ਦਾ ਤੇ।
ਆਹੋ ਕੱਲ ਵੀ ਹੁਣ ਤੂੰ ਇਹ ਕੱਲ ਆਟੋਮੈਟਿਕਲੀ ਇੱਕ ਟੀਮ ਦੇ ਬਾਰਾਂ ਪੁਆਇੰਟ ਹੋਏ ਨੇ ਵੇਖ ਲਾ।
ਬਸ ਬਸ ਬਸ।
ਜਿਹੜੀ ਮਰਜ਼ੀ ਜਿੱਤੇ।
ਹੋਰ ਹੋਰ।
ਸਮਝਿਆ।
ਬਾਰਾਂ ਵਾਲੇ ਗੇਟ 'ਚ ਗੱਡੀ ਪੈ ਗਈ ਆ।
ਪੈ ਗਈ ਪੈ ਗਈ।
ਉਹ ਕਹਿਣ ਨੂੰ ਕਲਕੱਤਾ ਦੇ ਛੇ ਮੈਚ ਪਏ ਆ ਜੀ, ਛੇ ਜਿੱਤ ਜ- ਛੇ 'ਚ ਛੇ ਜਿੱਤ ਜਾਣ, ਬਾਰਾਂ ਛੇ ਅਠਾਰਾਂ ਪੁਆਇੰਟ ਹੋ ਜਾਣਗੇ ਜੀ ਇਹਨਾਂ ਦੇ। ਉਹ ਕਹਿਣ ਦੀਆਂ ਗੱਲਾਂ ਵਾਂ, ਠੀਕ ਆ।
ਹੂੰ। ਇੱਕ ਅੱਧਾ ਮੈਚ ਤਾਂ ਲੱਗਣਾ ਹੀ ਲੱਗਣਾ ਭਾਜੀ, ਇੱਕ ਵੀ ਦੋ ਵੀ ਲੱਗ ਸਕਦੇ ਆ, ਤਿੰਨ ਵੀ ਲੱਗ ਸਕਦੇ ਆ, ਐਡੀ ਕੋਈ ਗੱਲ ਨਹੀਂ ਹੈਗੀ Cricket ਦਾ।
ਹੂੰ। ਬਸ ਹੁਣ ਬਸ ਉੱਪਰ ਵਾਲਿਆਂ ਦੀ ਕਨਫਰਮ ਹੁੰਦੀ ਰਹਿਣੀ, ਕੱਲ੍ਹ ਦੂਜੀ ਟੀਮ ਵੀ ਕਨਫਰਮ ਹੋ ਜਾਣੀ ਆ।
ਭਾਈ ਮੈਨੂੰ ਨਾ ਪੰਜਾਬ ਦਾ ਖ਼ਤਰਾ ਲੱਗਣ ਡਿਆ ਬੜਾ।
ਕਾਹਦਾ?
ਜਿੱਦਾਂ ਤਿੰਨ ਮੈਚ ਖੇਲੇ ਆ ਪੰਜਾਬ ਨੇ।
ਯਾਰ ਪੰਜਾਬ ਇੱਕੋ ਹੀ ਹਾਰਿਆ ਵਾ ਦੋ ਜਿੱਤਣ ਤੋਂ ਬਾਅਦ। ਪਤਾ ਪੰਜਾਬ ਏਦਾਂ ਹੀ ਖੇਡਿਆ ਵਾ, ਇੱਧਰ ਵੇਖ, ਪਹਿਲਾਂ ਦੋ ਜਿੱਤੇ ਇੱਕ ਹਾਰਿਆ, ਫਿਰ ਇੱਕ ਜਿੱਤਿਆ ਇੱਕ ਹਾਰਿਆ, ਫਿਰ ਦੋ ਜਿੱਤੇ ਇੱਕ ਹਾਰਿਆ।
ਪਰ ਸਕੋਰ ਲੋ। ਨਹੀਂ, ਉਹ ਤੇ ਚੱਲ ਮੈਂ ਤੇਰੀ ਗੱਲ ਮੰਨ ਜਿੱਦਾਂ ਤਿੰਨ ਲਾਸਟ ਵਾਲੇ ਤਿੰਨ ਮੈਚ ਖੇਲੇ ਆ, ਮਾਰ ਮਾਰ ਕੇ ਜਿੱਤੇ ਆ।
ਤਿੰਨ ਮੈਚ ਹੀ ਹਾਰਿਆ ਪੰਜਾਬ, ਐਡੀ ਨੀ ਕੋਈ ਗੱਲ ਹੋ ਗਈ ਅਜੇ।
ਦੋ
ਹੁਣ ਅਗਲਾ ਮੈਚ ਕੇ ਕੇ ਆਰ ਨਾਲ ਆਪਣਾ ਕਲਕੱਤਾ 'ਚ।
ਆਹੋ, ਤੇ ਇੱਕ ਕਲਕੱਤਾ ਨੇ ਖੰਘਣ ਨੀ।
ਆਪਾਂ ਇਹ ਹਰਾਇਆ ਪੰਜਾਬ ਨੇ ਇਹਨੂੰ।
ਹੂੰ।
ਕੱਢ ਛੱਡੇ ਪੰਜਾਬ ਨੇ ਤਿੰਨ ਮੈਚ, ਟੈਨਸ਼ਨ ਨਾ ਲੈ।
ਪੰਜਾਬ ਨੇ ਹੁਣ ਖੇਡਣਾ ਤਿੰਨ ਮੈਚ ਧਰਮਸ਼ਾਲਾ ਹੀ ਖੇਲਣੇ ਆ।
ਆਹੋ।
ਹੂੰ, ਐਲ ਐਸ ਜੀ ਨੇ ਧਰਮਸ਼ਾਲਾ।
ਤੇ ਤਿੰਨ ਬਾਹਰ ਵਾ, ਛੇ ਛੇ ਮੈਚ ਹੀ ਰਹਿ ਗਏ ਪੰਜਾਬ ਦੇ।
ਹਾਂ।
ਹੂੰ, ਕੱਲ ਹੈਗਾ ਲਖਨਊ 'ਚ ਮੈਚ। ਓਏ ਹੋਏ, ਕੱਲ ਕੇ ਐਲ ਰਾਹੁਲ ਦਾ ਵੇਖਣ ਵਾਲਾ ਬਣੂਗਾ ਕੰਮ।
ਲਖਨਊ ਦਾ ਤੇ ਹਾਂ, ਕੱਲ ਰਾਹੁਲ ਨੇ ਚੱਲਣਾ ਵੀ ਹੈ ਭਾਜੀ।
ਵੇਖੋ।
ਹੂੰ, ਮੈਚ ਹੈ ਵੀ ਲਖਨਊ ਦਾ।
ਆਹੋ, ਦਿੱਲੀ 'ਚ ਤੇ ਖੇਡਿਆ ਨੀ ਇਹ। ਜੋ ਲਖਨਊ ਆਈ ਸੀ ਨਾ ਦਿੱਲੀ 'ਚ, ਇਹਦੇ ਗਰਲ ਹੋਈ ਸੀ ਨਾ ਬੇਬੀ ਗਰਲ।
ਸਕੋਰ ਆਣੇ ਆ ਬੰਦਿਆਂ ਦੇ। ਹੈਂ। ਆਹੋ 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 ਆਹੋ, ਖੇਲਿਆ ਨਹੀਂ ਹੈ ਮੈਚ।
ਆਹੋ।
ਕੱਲ ਮਿਚਲ ਮਾਰਸ਼ ਨੇ ਚੱਲਣਾ ਭਾਜੀ।
ਹੂੰ। Mitchell Marsh.
ਹੂੰ। ਤੇ ਪੂਰਨ ਪੂਰਨ ਨੇ ਕੱਲ ਪੂਰੀ ਕੱਢਣੀ ਹੈ ਕਿਉਂਕਿ ਦੋ ਮੈਚ ਹੋ ਗਏ ਪੂਰਨ ਦੇ ਸਕੋਰ ਨਹੀਂ ਆਏ। ਤੇ ਪੂਰਨ ਹੁਣ ਕੱਲ ਕੱਢੇਗਾ ਪੂਰਾ ਆਪਣਾ।
ਚਲੋ ਇੰਡੀਅਨ ਜਿਹੜਾ ਵੀ ਜਿੱਤੂ ਬਾਰਾਂ ਪੁਆਇੰਟ ਹੋ ਜਾਣੇ ਉਹਦੇ।
ਹੂੰ, ਬਾਕੀ ਇਹਨਾਂ ਨੂੰ ਦਿੱਲੀ ਨੂੰ ਬੜੀ ਸਪੋਰਟ ਹੋਈ ਉਹਦੇ ਆਉਣ ਨਾਲ, ਕਰਨ ਨਾਇਰ ਦੇ ਆਉਣ ਨਾਲ।
ਉਹ ਉਹਨਾਂ ਜੈਸਰ ਜੈਸਰ ਮਰ ਗਰਗ ਕੱਢਤਾ ਬਾਹਰ ਤੇ ਹੁਣ ਦੋਵੇਂ ਪਿਛਲੇ ਮੈਚ ਵੀ ਸਟਾਰਟ ਵਧੀਆ ਦੇ ਦਿੱਤਾ ਉਹਦਾ।
ਸਕੋਰ ਮਾਰ ਦਿੰਦਾ ਉਹ। ਬਹੁਤ ਵਧੀਆ ਸਟਾਰਟ ਦੇਣ ਡਿਆ ਇਹ ਇਹ ਤੇ ਉਹ ਵਧੀਆ ਖੇਲਦਾ ਭਾਜੀ, ਉਹਨੂੰ ਲੋਕੀ ਇਗਨੋਰ ਕਰੀ ਜਾਣ ਡਿਆ ਬਟ ਵਧੀਆ ਖੇਲਦਾ।
ਹੂੰ। ਆਹੋ।
ਹੂੰ।
ਚਲੋ ਕੱਲ ਦੀ ਕੀ ਪ੍ਰੈਡਿਕਸ਼ਨ ਤੁਹਾਡੀ?
ਕੱਲ ਦੀ ਭਾਜੀ ਮੈਂ ਜਾ ਰਿਹਾ ਦਿੱਲੀ ਨਾਲ।
ਮੈਂ ਪੰਥਾਂ ਵੱਲੋਂ ਹੋ ਜਾਣਾ ਫਿਰ, ਹੋਰ ਕੀ ਹੈ।
ਹੂੰ।
ਹੂੰ।
ਲੱਗ ਜੂ ਪਤਾ।
ਲੱਗ ਜਾਣਾ ਪਤਾ ਕੱਲ ਨੂੰ, ਕੱਲ ਨੂੰ ਪੈ ਜਾਣੇ ਖਿਲਾਰੇ।
ਪਰ ਇੱਕ ਗੱਲ ਹੈਗੀ, ਕੱਲ ਇੱਕ ਦੇ ਬਾਰਾਂ ਜ਼ਰੂਰ ਹੋਏ ਨੇ।
ਆਹੋ ਪੁਆਇੰਟ ਤੇ ਭਾਜੀ ਹੁਣੇ ਇੱਕ ਦੇ ਆਟੋਮੈਟਿਕ ਹੋ ਜਾਣੇ ਬਾਰਾਂ, ਦੋ ਟੀਮਾਂ ਮਤਲਬ ਪੱਕੀਆਂ ਹੋਈ ਦੀਆਂ।
ਹੂੰ।
ਜੀਟੀ ਦੇ ਮੈਚ ਰਹਿ ਗਏ ਛੇ। ਛੇਆਂ ਚ ਇਹਨੂੰ ਚਾਹੀਦੇ ਆ ਹੁਣ ਕਿੰਨੇ, ਦੋ ਜਿੱਤਣੇ ਚਾਹੀਦੇ ਆ ਤਿੰਨ?
ਹਾਂ, ਇਦਾਂ ਹੀ ਹੈ।
ਸੋਲਾਂ ਪੁਆਇੰਟ ਹੀ ਚਾਹੀਦੇ ਹੁੰਦੇ ਆ।
ਹੂੰ।
ਹੂੰ।
ਸੋਲਾਂ ਤੇ ਕਰ ਜਾਂਦੀ ਟੀਮ।
ਹੁਣ ਆਰ ਸੀ ਬੀ ਦਾ ਮੈਚ ਆਰ ਆਰ ਨਾਲ ਅਗਲਾ ਮੈਚ ਤੇ ਉਹਨਾਂ ਨਹੀਂ ਖੇਡਣਾ ਸੈਮਸਨ ਨੇ। ਰਿਪੋਰਟ ਆ ਗਈ ਅੱਜ।
ਤੇ ਉਹਨਾਂ ਦਾ ਬੇੜਾ ਗਰਕ ਹੋ ਚੁੱਕਿਆ ਵਾ, ਉਹਨਾਂ ਦਾ ਖੇਡੇ ਨਾ ਖੇਡੇ ਕੋਈ ਫਰਕ ਨਹੀਂ ਪੈਂਦਾ ਹੁਣ।
ਹੋ ਗਿਆ ਅੱਜ।
ਆਰ ਆਰ ਵੀ ਬਾਹਰ ਹੋ ਚੁੱਕੀ ਹੈ।
ਹੂੰ।
ਸੌਰੀ। ਆਰ ਆਰ ਦਾ ਡਨ ਹੋ ਗਿਆ।
ਹੁਣ ਇਹਨਾਂ ਨੇ ਉਤਲੀਆਂ
ਹੂੰ।
ਉਤਲੀਆਂ ਟੀਮਾਂ ਦਾ ਬੇੜਾ ਗਰਕ ਕਰਨਾ ਇੱਕ ਅੱਧੀ ਦਾ।
ਮੈਨੂੰ ਤਾਂ ਕਹੀ ਜਾਂਦੇ ਲੋਕੀ, ਕਹਿੰਦੇ ਬੰਬੇ ਚਲ ਜਾਣੀ ਹੈ, ਤੇ ਬੰਬੇ ਚੱਲ ਕਿੱਦਾਂ ਜਾਊਗੀ?
ਬੰਬੇ ਜਾ ਸਕਦੀ ਭਾਈ ਇਹ। ਛੇ ਮੈਚ ਪਏ।
ਯਾਰ ਬਾਰਾਂ ਉੱਧਰੋਂ ਹੋ ਗਏ, ਆਰ ਸੀ ਬੀ ਵੀ ਅੱਗੇ ਆ ਤੇ ਪੰਜਾਬ ਵੀ ਜਾਂਦੀ ਆ, ਤੇ ਉਸ ਤੋਂ ਬਾਅਦ ਲਖਨਊ ਆ, ਫਿਰ ਜਾ ਕੇ ਬੰਬੇ ਆ।
ਪੰਜਾਬ ਦਾ ਮੈਨੂੰ ਖ਼ਤਰਾ ਲੱਗਣ ਡਿਆ ਭਾਜੀ।
ਮੈਨੂੰ ਲੱਗਦਾ ਪਰਸੋਂ ਟੁੱਲਿਆਂ ਨੇ ਤੁਹਾਨੂੰ ਠੋਕਣਾ।
ਟੁੱਲੂ ਤੋਂ ਨੀ ਕਾਬੂ ਆਉਂਦੇ ਅਸੀਂ।
ਵੇਖੀ ਹਾਂ।
ਵਧੀਆ ਰਿਕਾਰਡ ਆ ਸ਼ਰਮੇ ਦਾ ਤੇ।
ਕਿੱਥੇ?
ਹੈਦਰਾਬਾਦ।
ਉਸ ਤੋਂ ਬਾਅਦ ਲਖਨਊ, ਆਰ ਆਰ, ਜੀ ਟੀ ਤੇ ਪੰਜਾਬ ਕਿੰਗਸ ਨਾਲ ਮੈਚ ਹੋਣਾ ਇਹਨਾਂ ਦਾ।
ਉਹ ਦੇਖ ਯਾਰ
ਤੇ ਫਿਰ ਡੀ ਹੈਂ।
ਥੱਲਾ ਥੱਲਾ ਕੀ ਕਹਿ ਗਿਆ ਰਾਤੀ? ਕਹਿੰਦਾ ਅਸੀਂ ਬਾਹਰ ਹੋ ਜਾਂਗੇ, ਉਹਨੂੰ ਸਾਲ ਨੇ ਹਜੇ ਵੀ ਖੇਡਣਾ।
ਉਹ ਕਹਿ ਗਿਆ ਜੋ ਉਹਨੇ ਕਿਹਾ। ਹੂੰ।
ਪਤਾ ਨੀ ਭਰਾ ਕਦੋਂ ਰਿਟਾਇਰਮੈਂਟ ਲੈਣੀ ਉਹਨਾਂ।
ਹੂੰ।
ਤਾਂ ਹੀ ਤੇ ਚੇਨਈ ਹੋਣ ਡਿਆ, ਕੁਛ ਬਣ ਨੀ ਡਿਆ, ਕੋਈ ਨਵਾਂ ਪਲੇਅਰ ਆ ਨੀ ਡਿਆ।
ਇਹਨੇ ਫੇਰ ਆ ਜਾਣਾ ਵੇਖੀ ਅਗਲੇ ਸਾਲ।
ਉਹ ਆਉਣਾ ਹੀ ਕਹਿ ਗਿਆ ਉਹ ਗੱਲ। ਤੂੰ ਆਪਣਾ ਕੰਮ ਕੁਮ ਕਰ ਹੁਣ, ਨਜ਼ਾਰੇ ਲੈ ਤੂੰ, ਨਿਆਣਿਆਂ ਨੂੰ ਖੇਡਣ ਦੇ ਕਿਤੇ ਟੀਮ।
ਉਹ ਜਾਣ ਦੋ ਪਰਾਂ ਕੋਈ, ਅਗਲੇ ਸਾਲ ਆਣ ਕੇ ਕੀ ਕਰ ਲੂਗਾ, ਸਮਝ ਗਿਆ। ਜਦੋਂ ਇੱਕੋ ਪਲੇਅਰ ਦੀ ਟੀਮ ਹੋ ਜਾਏ ਨਾ, ਫਿਰ ਔਖਾ ਟੀਮ ਦਾ।
ਕਪਤਾਨੀ।
ਜਦੋਂ ਥੱਲਾ ਪਹਿਲਾਂ ਹੁੰਦਾ ਸੀ ਨਾ, ਰੈਣਾ ਹੁੰਦਾ ਸੀ, ਸੁਰੇਸ਼ ਰੈਣਾ।
ਹੂੰ।
ਉੱਪਰ ਹੁੰਦੇ ਸੀ ਡੇਵਿਡ ਹਸੀ, ਇਹ ਮਾਈਕ ਮਾਈਕਲ ਹਸੀ ਹੁੰਦਾ ਸੀ ਉੱਤੇ, ਮਾਈਕਲ ਹਸੀ।
ਉਹ ਇਹਨੂੰ ਬਚਾਉਂਦੇ ਉਹੀ ਤੇ ਉਤੋਂ ਹੈਡਰ ਸਕੋਰ। ਹਾਂ।
ਠੀਕ ਆ।
ਜਾਂਦੇ ਰਹੇ ਬੰਦੇ।
ਤੇ ਇੱਕ ਬੰਦਾ ਨਹੀਂ ਮੰਨਦਾ ਪਿਆ ਤੇ ਨਹੀਂ, ਮੇਰੇ ਹਿਸਾਬ ਨਾਲ ਇਹਦਾ ਹਿੱਸਾ ਵਾ ਲੱਗਦਾ ਮੈਨੂੰ ਇੰਡੀਆ ਸੀਮੈਂਟ 'ਚ, ਤਾਂ ਕਰਕੇ ਖੇਡੀ ਜਾਂਦੇ ਆ।
ਹੋ ਸਕਦਾ।
ਹੂੰ।
ਕੋਈ ਏਡੀ ਗੱਲ ਨਹੀਂ ਹੋ ਸਕਦਾ।
ਕੋਈ ਨੀ, ਆਉਂਦਾ ਰਵੇ, ਹੋ ਗਿਆ। ਅਗਲੇ ਸਾਲ ਹੋਰ ਬੁੱਢਾ ਹੋਣਾ, ਜਵਾਨ ਨਹੀਂ ਹੋਣਾ ਇਹਨੇ।
ਛੱਡੋ, ਕੀ ਲੈਣਾ ਆਪਾਂ, ਜਿੰਨਾ ਦਾ ਮੈਚ ਹੋਏਗਾ ਦੇਖਾਂਗੇ। ਕੱਲ ਫਿਰ ਜਿੱਤ ਰਹੀ।
ਚਲੋ ਫਿਰ ਕਰੋ ਸਮਾਪਤੀ ਫਿਰ।
ਹੂੰ, ਕੱਲ ਫਿਰ ਜਿੱਤ ਰਹੀ ਆਪਣੀ ਦਿੱਲੀ।
ਲਖਨਊ ਦੇ ਨਾਲ ਆਪਾਂ।
ਚਲੋ, ਗਿੱਲ ਅੱਜ ਬਹੁਤ ਵਧੀਆ ਖੇਲਿਆ।
ਹੂੰ।
ਕੰਗ੍ਰੈਚੁਲੇਸ਼ਨ। ਵਧੀਆ ਅੱਜ ਪਰਫੋਰਮੈਂਸ ਰਹੀ ਜਾਂਦੀ। ਬਟਲਰ ਵੀ ਵਧੀਆ ਖੇਲ ਗਿਆ ਬਾਈ, ਸਟੰਪ ਵੀ ਕਰਤੇ ਦੋ ਅੱਜ।
ਉਹੀ ਨਾ।
ਇੱਧਰ ਵੀ ਕਰ ਲਈਏ ਮਾੜੀ ਜਿਹੀ ਗੱਲ ਗੁਆਂਢੀਆਂ ਵੱਲ। ਬੇੜੇ ਗਰਕ ਹੋਏ ਪਏ ਨੇ, ਐਡੀ ਇੰਨੀਆਂ ਤਗੜੀਆਂ ਪਿੱਚਾਂ ਮਿਲੀ ਦੀਆਂ, ਸਾਰਾ ਕੁਛ ਮਿਲੇ ਦਾ, ਫੇਰ ਵੀ ਬੰਦਾ।
ਇੱਕ ਇਕਤਾਲੀਆਂ ਬਾਲਾਂ 'ਚ ਛਿਆਲੀ ਰਨ ਬਣਾਏ ਬੰਦੇ ਨੇ ਟੀ ਟਵੰਟੀ ਮੈਚ 'ਚ।
ਮੈਂ ਉਹੀ ਤੇ ਤੈਨੂੰ ਦੱਸਣ ਡਿਆ ਨਾ ਕਿ ਬੇੜਾ ਗਰਕ ਹੋਇਆ ਪਿਆ ਇਹਦਾ।
ਹੂੰ।
ਇਹ ਸੱਚੀਆਂ ਗਾਲਾਂ ਕੱਢਦੇ ਆ ਉਹਨੂੰ। ਇਹ ਟੀਮ ਨੂੰ ਥੱਲੇ ਲਾਉਂਦਾ ਪੂਰੀ ਨੂੰ।
ਉਹੀ ਨਾ।
ਹੋਰ ਉਹ ਆ ਜੋਸਫ, ਉਹ ਨਾ ਮਾਰਦੇ ਹੈਰਿਸ ਤੇ ਕਿੱਥੇ ਸਕੋਰ ਹੋਈ ਕੁਛ ਨਹੀਂ ਜਾਂਦੀ।
ਕੋਈ ਸਾਇਮ ਆ ਗਿਆ ਵਾ, ਉਹਨੇ ਆਹ ਕਰ ਦੇਣਾ, ਉਹ ਵੀ ਨੀ ਚੱਲਿਆ।
ਉਹ ਖੇਲਦਾ ਭਾਜੀ, ਉਹ ਲੈਂਦਾ ਰਿਸਕ ਲੈਂਦਾ ਮੁੰਡਾ ਸੈਮ ਯੂ. ਇਹਦਾ ਭੱਠਾ ਬੈਠਣ ਡਿਆ, ਇਹਦੀ ਜਗ੍ਹਾ ਨਹੀਂ ਬਣਦੀ ਟੀ ਟਵੰਟੀ 'ਚ, ਇਹਨੂੰ ਪਤਾ ਨਹੀਂ ਕਿਉਂ ਪਾਇਆ ਸਾਲੇ ਨੂੰ।
ਉਹੀ ਤੇ ਗੱਲ ਆ।
ਹੂੰ, ਬਤਾਲੀਆਂ ਦੇ ਛਿਆਲੀ, ਸੱਤ ਚੌਕੇ ਮਾਰੇ ਇਹ ਬਸ ਆਪਣੀ ਬੈਟਿੰਗ। ਅੱਜ ਵੀ ਇਹਨੇ ਪੰਜਾਹ ਮਾਰਨੇ ਸੀ ਤੇ ਸਾਈਡ ਤੇ ਨਹੀਂ ਕਿ ਚਲੋ ਮੇਰੇ ਪੰਜਾਹ ਆ ਗਏ ਆ।
ਹੁਣ ਸੈਂਤੀਆਂ ਚ ਉਣੰਜਾ ਉਣੰਜਾ ਚਾਹੀਦੇ ਇਹਨਾਂ ਨੂੰ। ਵਾਰਨਰ ਬੈਟਿੰਗ ਕਰਨ ਦੇ ਆ ਪੈਂਤੀਆਂ ਚ ਪੰਤਾਲੀ ਤੇ।
ਹੂੰ।
ਜੇਮਸ ਵਿੰਸ ਆਊਟ ਹੋ ਗਿਆ।
ਆ ਭਾਈ ਆ ਗਿਆ।
ਖੁਸ਼ਦਿਲ ਸ਼ਾਹ।
ਮਾਰ ਜਵੇ ਸਕੋਰ ਇਹਨਾਂ ਨੇ।
ਆਹੋ, ਰਨ ਰੇਟ ਤਾਂ ਕੁਝ ਖਾਸ ਨਹੀਂ ਆ।
ਕਰਾਚੀ 'ਚ ਮੈਚ ਹੋਣ ਡਿਆ, ਤੈਨੂੰ ਪਤਾ ਹੀ ਜਾਂਦੇ ਸਟੇਡੀਅਮ ਕਿੱਡੇ ਕਿੱਡੇ ਆ।
ਖਾਲੀ ਸਟੇਡੀਅਮ ਆ, ਚੀਕਾਂ ਮਾਰੀ ਜਾਂਦੇ ਆ, ਕਰਾਊਡ ਨਹੀਂ ਆਉਂਦਾ।
ਉਹ ਕੋਹਲੀ ਦੀ ਟੀ ਸ਼ਰਟ ਪਾ ਕੇ ਘੁੰਮਣ ਡਿਆ ਕੋਈ ਉੱਥੇ ਹੁਣ, ਬੜੀ ਵਾਇਰਲ ਹੋਣ ਡਈ ਫੋਟੋ।
ਚਲੋ ਠੀਕ ਆ, ਕਰੋ ਸਮਾਪਤੀ ਫਿਰ, ਪੰਦਰਾਂ ਦੇ ਗੇਟ ਚ ਪੈ ਨਹੀਂ ਗੱਡੀ।
Thank you very much, congratulation G T. ਇਹਦਾ ਤੇ ਬੇੜਾ ਗਰਕ ਹੀ ਰਹਿਣਾ ਤੇ ਬਾਕੀ ਮਿਲਦੇ ਆ ਕੱਲ ਦੇ ਮੈਚ ਤੇ। ਚੰਗਾ ਜੀ ਭਾਜੀ।
ਓਕੇ ਜੀ।